Heart Att+ack ਦਾ ਜਿਹੜਾ ਇਨਸੀਡੈਂਟ ਹੈ, ਬਹੁਤ ਕਾਮਨ ਹੋ ਗਿਆ ਹੈ। ਈਵਨ ਯੰਗ ਏਜ ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ ਨੇ। ਇਸ ਦੇ ਲਈ Sangrur Live ਦੇ ਦਰਸ਼ਕਾਂ ਨੂੰ ਮੈਂ ਇਹ ਐਡਵਾਈਸ ਕਰਦਾ, ਸੁਜੈਸਟ ਕਰਦਾ ਔਰ ਮੈਂ ਕਹਿੰਦਾ ਕਾਪੀ ਪੈਨ ਚੱਕ ਲਓ, ਇਹ ਨੋਟ ਕਰ ਲਓ। ਹਰੇਕ ਜਾਣੇ ਨੂੰ ਇੱਕ ਐਮਰਜੈਂਸੀ ਕਿੱਟ ਬਣਾ ਕੇ ਆਪਣੀ ਜੇਬ 'ਚ, ਆਪਣੀ ਗੱਡੀ 'ਚ, ਆਪਣੇ ਘਰ 'ਚ, ਆਪਣੇ ਦਫ਼ਤਰ 'ਚ ਰੱਖ ਲੈਣੀ ਚਾਹੀਦੀ ਹੈ। ਬੜਾ ਸਸਤਾ ਜਿਹਾ ਇਲਾਜ ਹੈ। ਮੈਂ ਆਪਣੀ ਜੇਬ ਦੇ ਵਿੱਚ ਰੱਖੀ ਵੀ ਹੈ, ਮੈਂ ਦਿਖਾਉਣਾ ਚਾਹੁੰਦਾ ਇਹ ਕੀ ਕੁਛ ਹੈ। ਇਹ ਕਿੱਟ ਆਹ ਵਾਲੀ ਕਿੱਟ ਹੈ। ਇਸ ਦੇ ਵਿੱਚ ਕੀ ਹੈ? ਇਸ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਗੋਲੀਆਂ ਨੇ। ਇੱਕ ਗੋਲੀ ਡਿਸਪਰਿਨ ਦੀ, ਜੋ ਆਮ ਆਪਣਾ ਘੁਲਣ ਵਾਲੀ ਡਿਸਪਰਿਨ ਹੁੰਦੀ ਹੈ, ਇੱਕ ਗੋਲੀ ਇਹ ਰੱਖ ਲੈਣੀ ਹੈ। ਐਟੋਰਵਾਸਟੈਟਿਨ, ਖੂਨ ਪਤਲਾ ਕਰਨ ਵਾਲੀ ਗੋਲੀ, ਇਹ ਚਾਲੀ ਐਮ ਜੀ ਦੀਆਂ ਦੋ। ਤੀਸਰੀ ਕਲੋਪੀਡੋਗਰਲ ਪਚੱਤਰ ਐਮ ਜੀ, ਇਸ ਦੀਆਂ ਅੱਠ ਗੋਲੀਆਂ। ਇਹ ਲੋੜ ਪਏ ਤੇ ਇੱਕ ਗੋਲੀ ਡਿਸਪਰਿਨ ਦੇ ਮੂੰਹ ਦੇ ਵਿੱਚ ਰੱਖ ਕੇ ਚਬਾ ਲੈਣੀ ਹੈ। ਦੋ ਗੋਲੀਆਂ ਐਟੋਰਲਿਪ ਚਾਲੀ ਦੀਆਂ, ਯਾਨੀ ਐਟੋਰਵਾਸਟੈਟਿਨ ਚਾਲੀ ਐਮ ਜੀ ਦੀਆਂ ਦੋ ਗੋਲੀਆਂ, ਯਾਨੀ ਅੱਸੀ ਮਿਲੀਗ੍ਰਾਮ, ਔਰ ਚਾਰ ਤੋਂ ਲੈ ਕੇ ਅੱਠ ਗੋਲੀਆਂ ਕਲੋਪੀਡੋਗਰਲ ਪਚੱਤਰ ਮਿਲੀਗ੍ਰਾਮ ਦੀਆਂ। ਇਹ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਵੀ ਅਗਰ ਇਹ ਲੱਗੇ ਕਿ ਦਿਲ ਦੀ ਧੜਕਣ ਜੀ ਇੱਕਦਮ ਪ੍ਰੈਸ਼ਰ ਜਿਹਾ ਪੈ ਰਿਹਾ ਦਿਲ ਤੇ, ਜਾਂ ਸਾਹ ਲੈਣਾ ਔਖਾ ਹੋ ਰਿਹਾ, ਜਾਂ ਮੁੜਕਾ ਆ ਰਿਹਾ, ਬਹੁਤ ਜ਼ਿਆਦਾ ਪਸੀਨਾ ਆ ਰਿਹਾ, ਜਾਂ ਇੱਥੇ ਟਾਈਟਨੈਸ ਜੀ ਫੀਲ ਹੋ ਰਹੀ ਹੈ, ਖੱਬੇ ਪਾਸੇ ਜਬੜੇ 'ਚ ਦਰਦ ਹੋ ਰਿਹਾ, ਖੱਬੀ ਬਾਂਹ 'ਚ ਦਰਦ ਹੋ ਰਿਹਾ, ਸੁੰਨਪਣਾ ਜਿਹਾ ਹੋ ਰਿਹਾ, ਜਿੱਥੇ ਡਾਊਟ ਹੈ ਕਿ ਹਾਰਟ ਅਟੈਕ ਹੋ ਸਕਦਾ, ਉੱਥੇ ਇਹ ਫਸਟ ਏਡ ਇਲਾਜ ਹੈ ਜੋ ਫੌਰੀ ਤੌਰ ਤੇ ਇਹ ਲੈ ਲੈਣਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਆਪਣੇ ਡਾਕਟਰ ਦੇ ਕੋਲੇ ਮੂਵ ਕਰਨਾ। ਇਸ ਦੇ ਨਾਲ ਜਾਨ ਦਾ ਜਿਹੜਾ ਰਿਸਕ ਹੈ, ਉਹ ਬਹੁਤ ਜ਼ਿਆਦਾ ਘਟ ਜਾਂਦਾ ਹੈ। ਇਹ ਮੈਂ ਵੀ ਆਪਣੀ ਜੇਬ 'ਚ ਰੱਖਦਾ, ਇਹ ਤੁਹਾਨੂੰ ਵੀ ਆਪਣੀ ਜੇਬ 'ਚ ਰੱਖਣਾ ਚਾਹੀਦਾ ਸਾਰਿਆਂ ਨੂੰ।
ਤੇ ਇਕੱਠੀ ਲੈਣੀ ਚਾਹੀਦੀ ਤਿੰਨੇ?
ਹਾਂਜੀ, ਇਹ ਇੱਕ ਵਾਰ ਦੀ ਸਿੰਗਲ ਡੋਜ਼ ਹੈ, ਇਹਨੂੰ ਲੋਡਿੰਗ ਡੋਜ਼ ਕਹਿੰਦੇ ਆ। ਫਿਰ ਮੈਂ ਰਿਪੀਟ ਕਰਦਾ, ਇੱਕ ਗੋਲੀ ਡਿਸਪਰਿਨ ਦੀ, ਦੋ ਗੋਲੀਆਂ ਐਟੋਰਵਾਸਟੈਟਿਨ ਚਾਲੀ ਮਿਲੀਗ੍ਰਾਮ ਦੀਆਂ ਔਰ ਚਾਰ ਤੋਂ ਲੈ ਕੇ ਅੱਠ ਗੋਲੀਆਂ ਕਲੋਪੀਡੋਗਰਲ ਪਚੱਤਰ ਮਿਲੀਗ੍ਰਾਮ ਦੀਆਂ। ਇਹ ਸਿੰਗਲ ਡੋਜ਼ ਹੈ। ਡਿਸਪਰਿਨ ਇਸ ਚੋਂ ਚਬਾ ਕੇ ਲੈਣੀ ਹੈ ਜਾਂ ਇੱਕ ਚਮਚ ਪਾਣੀ 'ਚ ਘੋਲ ਕੇ ਲੈ ਲੈਣੀ ਹੈ। ਬਾਕੀ ਦੀਆਂ ਦਵਾਈਆਂ ਥੋੜ੍ਹੇ ਜਿਹੇ ਪਾਣੀ ਨਾਲ ਲੈ ਲੈਣੀ।